ਕ੍ਰਸਤ ਮੇਰੇ ਨਾਲ ਬਦਰ ਪ੍ਰਧਾਨ ਲਗਾਇਆ ਗਿਆ ਸਭ ਤੋਂ ਪਹਿਲਾਂ ਮੈਂ ਆਦਰ ਤੇ ਸਤਿਕਾਰ ਸਹਿਤ ਫਤਵੀ ਸਾਂਝ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਤੇ ਉਸ ਤੋਂ ਬਾਅਦ ਮੈਂ ਸਾਡੇ ਮੇਰੇ ਵੱਡੇ ਭਰਾ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਮਾਨ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਤੇ ਸਤਿਕਾਰ ਦਿੱਤਾ ਉਹਨਾਂ ਦਾ ਧੰਨਵਾਦ ਕਰਦਾ ਤੇ ਟਰੱਕ ਆਪਰੇਟਰ ਵੀਰਾਂ ਦਾ ਧੰਨਵਾਦ ਕਰਦਾ ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਦੋਂ ਆਵਾਦਮੀ ਪਾਰਟੀ ਦੀ 2022 ਦੇ ਵਿੱਚ ਸਰਕਾਰ ਬਣੀ ਤਾਂ ਪਹਿਲੀ ਵਾਰ ਹੋਇਆ ਜਦੋਂ ਸਾਡੀ ਜਿਹੜੀ ਹੋਰਲੈਕਸ ਕੰਪਨੀ ਆ ਉਹਦੇ ਜਿਹੜੇ ਪਹਾੜੇ ਸੀਗੇ ਰੇਟ ਸਭ ਤੋਂ ਵੱਧ ਜਿਨ੍ਹਾਂ ਦਾ ਕਦੇ ਉਦੋਂ ਪਹਿਲਾਂ ਵਧੇ ਸੀ ਤੇ ਨਾ ਉਸ ਤੋਂ ਬਾਅਦ ਕਦੇ ਉਹਨੇ ਵਧੇ ਨਹੀਂ ਤੇ ਔਰ ਜਦੋਂ 2022 ਤੋਂ ਪਹਿਲਾਂ ਔਰੇ 200 ਟਰੱਕ ਸੀ ਤੇ ਅੱਜ ਜਿਹੜਾ 5-600 ਟਰੱਕ ਹੈ ਉਹਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵੱਡਾ ਯੋਗਦਾਨ ਰਿਹਾ ਮੇਰਾ ਔਰ ਇਮਾਨਦਾਰੀ ਨਾਲੇ ਲੋਕਾਂ ਦੇ ਲਈ ਅਸੀਂ ਨੇ ਪਹਿਲਾਂ ਵੀ ਕੰਮ ਕਰਾਇਆ ਸੀ ਤੇ ਅੱਗੇ ਨੂੰ ਵੀ ਇਹਨਾਂ ਦੇ ਲਈ ਬਹੁਤ ਇਮਾਨਦਾਰੀ ਨਾਲ ਕੰਮ ਕਰੂੰਗਾ ਔਰ ਐਮਐਲਏ ਸਾਹਿਬ ਦਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹਾਂਜੀ ਬਾਦਸ਼ਾਹ ਠੀਕ ਹੈ ਜੀ ਮਨਪ੍ਰੀਤ ਸਿੰਘ ਧਾਰੋਗੀ ਨੂੰ ਪ੍ਰਧਾਨ ਬਣਾਉਣ ਦਾ ਮੌਕਾ ਬਹੁਤ-ਬਹੁਤ ਧੰਨਵਾਦ ਆ ਸਾਹਿਬ ਜੀ ਗੁਰਗੰਸਾ ਮਹਾਰਾਜ ਦੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੇਰੇ ਛੋਟੇ ਵੀਰ ਮਨਪ੍ਰੀਤ ਸਿੰਘ ਧਾਰੋਗੀ ਨੂੰ ਅੱਜ ਟਰੱਕ ਜੂਨੀਅਰ ਦਾ ਪ੍ਰਧਾਨ ਲਗਾਇਆ ਹੈ ਉਹਦੇ ਬਾਅਦ ਤੇ ਵਿਸ਼ੇਸ਼ ਤੌਰ ਤੇ ਮੈਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਤੇ ਮਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਔਰ ਗੁਰੂ ਮਾਰ ਦਾ ਸ਼ੁਕਰਾਨਾ ਕਰਦੇ ਆ ਕਿ ਜਿਨ੍ਹਾਂ ਨੇ ਮੇਰੇ ਛੋਟੇ ਵੀਰ ਸਾਡੇ ਯੂਥ ਦੇ ਆਗੂ ਸਰਦਾਰ ਮਨਪ੍ਰੀਤ ਸਿੰਘ ਧਾਰੋਗੀ ਨੂੰ ਟਰੱਕ ਜੂਨੀਅਰ ਦਾ ਪ੍ਰਧਾਨ ਲਗਾਇਆ ਵਾਹਿਗੁਰੂ ਵੇਲੇ ਜੀ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ ਹਾਂ ਜੀ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਹੈ ਜੀ ਜਤेंद्र ਸਿੰਘ ਜੀ ਇਸ ਜਗ੍ਹਾ ਆਪਾਂ ਟਰੱਕ ਯੂਨੀਅਨ ਆਪਾਂ ਦੇ ਵਿੱਚ ਖੜੇ ਆਂ ਤੇ ਪਹਿਲਾਂ ਵੀ ਪ੍ਰਧਾਨ ਰਹੇ ਚੁੱਕੇ 2022 ਜਾਂ ਉਹ ਤੋਂ ਪਹਿਲਾਂ 2025 ਆਪਣਾ 24 ਤੇ 23 ਤੇ ਹੁਣ ਜਿਹੜੇ ਪ੍ਰਧਾਨ ਬਣਾਏ ਨੇ ਹਾਂ ਜੀ ਤੇ ਕੀ ਫਾਇਦਾ ਹੋਇਆ ਤੁਹਾਨੂੰ ਸਾਡਾ ਜਦੋਂ ਕਾਂਗਰਸ ਸਰਕਾਰ ਸੀਗੀ ਜੀ ਉਸ ਟਾਈਮ ਕੈਪਟਨ ਸਾਹਿਬ ਵੱਲੋਂ ਟਰੱਕ ਯੂਨੀਅਨ ਜਿਹੜੀਆਂ ਭੰਗ ਕਰ ਦਿੱਤੀਆਂ ਗਈਆਂ ਸੀ ਜੀ ਫਿਰ 2022 ਚ ਜਦੋਂ ਆਮ ਪਾਰਟੀ ਦੀ ਸਰਕਾਰ ਆਈ ਹੈ ਜੀ ਤਾਂ ਸਾਡੀ ਇਹ ਟਰੱਕ ਯੂਨੀਅਨ ਹੈ ਜੀ ਸਾਡੇ ਕੋਲ ਇੱਕੋ ਇੱਕ ਕੰਮ ਹੈ ਹੋਰਲੈਕਸ ਦਾ ਜੀ ਜੀ ਆਪਣੇ HUL ਕੰਪਨੀ ਦਾ ਸੋ ਜਿਹੜਾ HUL ਕੰਪਨੀ ਦਾ ਕੰਮ ਹੈ ਜੀ ਤਕਰੀਬਨ 5-4 ਸਾਲ ਕਾਂਗਰਸ ਦੇ ਟਾਈਮ ਸਾਡੀ ਯੂਨੀਅਨ ਕੋਲ ਨਹੀਂ ਸੀਗਾ ਜੀ ਉਹ ਕਿਸੇ ਬਾਹਰਲੇ ਬੰਦਿਆਂ ਕੋਲ ਸੀਗਾ ਤੇ ਸਾਡੇ ਭਾੜੇ ਵਗੈਰਾ ਸਾਰਾ ਕੁਝ ਘਟ ਗਏ ਸੀਗੇ ਤੇ ਜਦੋਂ 2022 ਚ ਆਮ ਪਾਰਟੀ ਆਈ ਜੀ ਸਾਡਾ ਪ੍ਰਧਾਨ ਦਵਿੰਦਰ ਸਿੰਘ ਕਲਾਰਾਂ ਐਮਐਲਏ ਸਾਹਿਬ ਵੱਲੋਂ ਸਰਬਸੰਮਤੀ ਨਾਲ ਬਣਾਇਆ ਗਿਆ ਸੋ ਉਹਨਾਂ ਦੇ ਅਨੁਸਾਰ ਇਹ ਸਾਡਾ ਜਿਹੜਾ ਕੰਮ ਸੀਗਾ ਜੀ ਹੋਰਲੈਕਸ ਦਾ ਉਹ ਸਾਡੇ ਕੋਲ ਨਾਲ ਦੀ ਨਾਲ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਸਾਨੂੰ ਮਿਲਿਆ ਜੀ ਤੇ ਸਾਡੇ ਪਹਾੜੇ ਵੀ ਵਧੇ ਉਸ ਟਾਈਮ ਕਿੰਨਾ ਫਰਕ ਹੋਇਆ 2022 ਤੋਂ ਜਦੋਂ ਦੀ ਸਰਕਾਰ ਆਈ ਉਦੋਂ ਤੋਂ ਲੈ ਕੇ ਤੇ ਅੱਜ ਤੱਕ ਕਿੰਨੇ ਕਿੰਨੇ ਪਹਾੜੇ ਵਧੇ ਪਹਾੜੇ ਜੀ ਜਿਹੜਾ ਸਾਡਾ ਉਸ ਟਾਈਮ 14000 ਸੀਗਾ ਜੀ ਉਹ 2022 ਚ ਇੱਕਦਮ 21000 ਹੋਇਆ ਜੀ ਤੇ ਜਿਹੜਾ ਸਾਡਾ ਸੀਗਾ 120000 ਜਾਂ ਕੋਈ 30000 ਤਾਂ ਉਹ ਚ ਡਿਫਰੈਂਸ ਆ ਗਿਆ ਸੀ ਜੀ 1 20 ਵਾਲਾ 178 ਤੇ 195 ਯਾਨੀ ਸਾਡੇ অপারেਟਰਾਂ ਦੇ ਹਿਸਾਬ ਨਾਲ ਬਹੁਤ ਵਧੀਆ ਰੇਟ ਹੋਏ ਕਿਉਂਕਿ ਉਹ ਰੇਟ ਪਹਿਲਾਂ ਖਾਦੇ ਜਾਂਦੇ ਸੀਗੇ ਜੀ ਵਿੱਚੋਂ ਸੋ ਸਾਨੂੰ ਰੇਟਾਂ ਨੂੰ ਦੇਖਦੇ ਹੋ ਜੀ ਸਾਡੇ ਸਾਰਾ ਕੰਮਕਾਰ ਠੀਕ ਚੱਲ ਰਿਹਾ ਹੈ ਸੋ ਹੁਣ ਮਨਪ੍ਰੀਤ ਸਿੰਘ ਧਾਰੋਕੀ ਜੀ ਨੇ ਵੀ ਇਹੀ ਅਪੀਲ ਕੀਤੀ ਹੈ ਕਿ ਮੈਂ ਕਿਉਂਕਿ ਉਸ ਟਾਈਮ ਵੀ ਇਹਨਾਂ ਦਾ ਵੱਡਾ ਸਹਿਯੋਗ ਰਿਹਾ ਹਾਰਲੈਕਸ ਨੂੰ ਲੈ ਕੇ ਆਉਣ ਵਿੱਚ ਮਨਪ੍ਰੀਤ ਜੀ ਦਾ ਵੱਡਾ ਸਹਿਯੋਗ ਰਿਹਾ ਕਿਉਂਕਿ ਇਹ ਹਾਰਲੈਕਸ ਕੰਪਨੀ 'ਚ ਲੱਗੇ ਹੋਏ ਨੇ ਇਸ ਕਰਕੇ ਇਹਨਾਂ ਨੇ ਵੀ ਉਦੋਂ ਸਾਡੀ ਬਹੁਤ ਮਦਦ ਕੀਤੀ ਸੋ ਸਾਨੂੰ ਵਿਸ਼ਵਾਸ ਹੈ ਇਸ ਤੋਂ ਲੈ ਕੇ ਹੁਣ ਤੱਕ ਦੀਆਂ ਕੋਈ ਗੱਡੀਆਂ ਵਧੀਆਂ ਟਰੱਕ ਯੂਨੀਅਨ 'ਚ ਗੱਡੀਆਂ ਵਧੀਆਂ ਨੇ ਜੀ ਉਦੋਂ 250 ਗੱਡੀ ਰਹਿ ਗਈ ਸੀ ਜੀ ਟਰੱਕ ਯੂਨੀਅਨ 'ਚ ਤੇ ਹੁਣ ਤਕਰੀਬਨ 450 ਗੱਡੀ ਹੈ ਜੀ ਯਾਨੀ 3 ਸਾਲ 'ਚ ਗੱਡੀਆਂ ਦਾ ਵਾਧਾ ਜ਼ਰੂਰ ਹੋਇਆ ਜੀ ਤੁਸੀਂ ਕੀ ਕਹਿਣਾ ਪ੍ਰਧਾਨਗੀ ਲਈ ਆ ਮਰਪੇ ਸਿੰਘ ਧਾਰੋਗੀ ਨੇ ਨਬ ਕੀ ਕਹਿਣਾ ਚਾਹੁੰਦੇ ਹੋ ਬਸ ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਸਾਡੀ ਟਰੱਕ ਯੂਨੀਅਨ ਵਾਸਤੇ ਦਿਨ ਰਾਤ ਮਿਹਨਤ ਕਰਕੇ ਵਧੀਆ ਸੁਚੱਜੇ ਢੰਗ ਨਾਲ ਕੰਮ ਕਰਨ ਵੀ ਜਿਵੇਂ ਪਹਿਲਾਂ ਇਹਨਾਂ ਨੇ 2022 ਦੇ ਵਿੱਚ ਨਾਲ ਸਾਥ ਦੇ ਕੇ ਦਵਿੰਦਰ ਸਿੰਘ ਕਲਾਰਾ ਨਾਲ ਵੀ ਵਧੀਆ ਢੰਗ ਨਾਲ ਕੰਮ ਚਲਾਇਆ ਸੀਗਾ ਉਸੇ ਢੰਗ ਨਾਲ ਹੁਣ ਵੀ ਵੱਧ ਚੜ ਕੇ ਕੰਮ ਚਲਾਉਣ ਜੋ ਰੇਟ ਮਾੜੇ ਮੋਟੇ ਘਟੇ ਘਟੇ ਹੋਏ ਨੇ ਜਾਂ ਘਟ ਹੋ ਸਕਦੇ ਨੇ ਵੀ ਉਹ ਵਧਾ ਕੇ ਦੇਣ ਸਾਨੂੰ ਵੀ ਸਾਡੀ ਜੁਨੀਅਨ ਨੂੰ ਸੱਚਜੇ ਢੰਗ ਨਾਲ ਚਲਾਉਣ ਜੀ ਰੋਡੀਆਂ ਗੱਡੀਆਂ ਹੈਗੀਆਂ ਹਾਂਜੀ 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 ਹੈਗੀਆਂ ਸੱਤ ਅੱਠ ਗੱਡੀਆਂ ਨਹੀਂ ਜਾਂਦੀ ਠੀਕ ਕਿੱਥੋਂ ਕੀ ਨਾਮ ਹੈ ਤੁਹਾਡਾ ਸਰਬਜੀਤ ਸਿੰਘ ਜੀ ਕਿੱਥੋਂ ਹੋ ਤੁਸੀਂ ਗੁਰਦੇਤਪੁਰਾ ਪਿੰਡ ਹੈ ਜੀ ਆਪਾਂ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز